ਜਦੋਂ ਮਮਤਾ ਹਾਰ ਜਾਂਦੀ ਤੇ ਬੇਰਹਿਮੀ ਜਿੱਤ ਜਾਂਦੀ, PrabhAasra ਦੇ ਨੇੜੇ ਹੀ ਇਸ ਤਪਦੀ ਜ਼ਮੀਨ ਤੇ ਕੋਈ ਆਪਣੀ 7-8 ਮਹੀਨੇ ਦੀ ਲਾਵਾਰਿਸ ਧੀ ਨੂੰ ਸੁੱਟ ਗਿਆ। PrabhAasra ਦੇ ਸੇਵਾਦਾਰਾਂ ਦੀ ਨਜ਼ਰ ਪੈਂਦਿਆਂ ਹੀ ਉੱਥੋਂ ਦੀ ਟੀਮ ਮੌਕੇ ਤੇ ਪਹੁੰਚ ਗਈ। ਬੀਬੀ ਰਜਿੰਦਰ ਕੌਰ ਜੀ ਪਲ ਭਰ 'ਚ ਉੱਥੇ ਪਹੁੰਚੇ। ਜਿਵੇਂ ਹੀ ਉਹਨਾਂ ਨੇ ਉਸ ਮੁਰਝਾਏ ਹੋਏ ਫੁੱਲ ਨੂੰ ਆਪਣੇ ਹੱਥਾਂ 'ਚ ਚੁੱਕਿਆ, ਉਸ ਪਲ ਇੱਕ ਅਨਾਥ ਬੱਚੀ ਨੂੰ ਆਪਣੀ ਮਾਂ ਮਿਲ ਗਈ।
PrabhAasra ਦੀ ਬਿਲਡਿੰਗ ਦੇ ਪਿੱਛੇ ਕੋਈ ਬਹੁਤ ਖਰਾਬ ਹਾਲਤ ਹੈ ਜਿਹੜੀ ਜਗ੍ਹਾ 'ਚ, ਜਿੱਥੇ ਕੋਈ ਛੱਡ ਗਿਆ। ਸਮਝ ਬੜੀ ਅਨਹਿਊਮਨ ਕੰਡੀਸ਼ਨ 'ਚ ਛੱਡ ਕੇ ਗਿਆ ਤੇ ਪਤਾ ਨਹੀਂ ਕਾਫੀ ਦੇਰ ਦਾ ਬੱਚਾ ਰੋ ਰਿਹਾ। ਜਦੋਂ ਪਤਾ ਲੱਗਿਆ ਉਦੋਂ ਹੀ ਅਸੀਂ ਪਹੁੰਚੇ ਹਾਂ। ਰੋ ਰੋ ਕੇ ਬੁਰਾ ਹਾਲ ਹੈ ਬੱਚੇ ਦਾ। ਹਾਂਜੀ, ਆ ਦੇਖੋ ਕ੍ਰੈਡਲ ਲਗਾਇਆ ਤਾਂ ਕਿ ਜੇ ਕੋਈ ਅਣਚਾਹਾ ਬੱਚਾ ਹੈ ਇਹਦੇ ਵਿੱਚ ਛੱਡ ਸਕਦੇ ਹਾਂ ਅਸੀਂ। ਸਾਨੂੰ ਇਹ ਇੱਕੋ ਦਮ ਇਨਫੋਰਮੇਸ਼ਨ ਮਿਲ ਜਾਂਦੀ ਹੈ। ਤੇ ਚਲੋ ਅਸੀਂ ਕਿਸੇ ਦੀ ਆਇਡੈਂਟੀਟੀ ਨੂੰ ਅਸੀਂ ਦਿਖਾਉਂਦੇ ਨਹੀਂ, ਦੱਸਦੇ ਨਹੀਂ ਹੈਗੇ, ਬਟ ਬੱਚੇ ਦੀ ਲਾਈਫ ਤਾਂ ਜਲਦੀ ਸੇਵ ਹੋ ਜਾਂਦੀ ਹੈ। ਜੇ ਕੋਈ ਨੁਕਸਾਨ ਹੋ ਜਾਂਦਾ ਬੱਚੇ ਦਾ, ਉਹ ਜ਼ਿਆਦਾ ਪ੍ਰੋਬਲਮੈਟਿਕ ਹੈ। ਸੋ ਵੀ ਰਸਤੇ ਛੱਡਣ ਨਾਲੋਂ ਬੱਚੇ ਨੂੰ ਕ੍ਰੈਡਲ 'ਚ ਪਾ ਦਿੱਤਾ ਜਾਏ, ਉਹ ਜ਼ਿਆਦਾ ਸੇਫ ਹੈ।
ਜਦੋਂ ਪਾਣੀ ਦੀਆਂ ਬੂੰਦਾਂ ਉਸ ਦੇ ਸੁੱਕੇ ਬੁੱਲ੍ਹਾਂ ਨੂੰ ਛੂਹੀਆਂ ਤੇ ਚਮਚਿਆਂ ਰਾਹੀਂ ਦੁੱਧ ਉਸ ਦੇ ਅੰਦਰ ਗਿਆ, ਤਾਂ ਲੱਗਿਆ ਜਿਵੇਂ ਕਾਇਨਾਤ ਨੇ ਉਸ ਨੂੰ ਮੁੜ ਜ਼ਿੰਦਾ ਹੋਣ ਦੀ ਦੁਆ ਦਿੱਤੀ ਹੋਵੇ। ਧੂੜ ਮਿੱਟੀ ਹੇਠ ਦੱਬੀ ਹੋਈ ਇਹ ਨੰਨ੍ਹੀ ਜਾਨ ਹੁਣ ਇੱਕ ਪਰੀ ਬਣ ਕੇ ਮੁਸਕਰਾ ਰਹੀ ਹੈ। ਜਿਸ ਨੂੰ ਦੁਨੀਆ ਨੇ ਇੱਕ ਬੋਝ ਸਮਝ ਕੇ ਸੁੱਟ ਦਿੱਤਾ, ਅੱਜ ਉਹ PrabhAasra ਦੇ ਵਿਹੜੇ ਦੀ ਰੌਣਕ ਹੈ। ਉਸ ਦੇ ਮੱਥੇ ਤੇ ਲੱਗਿਆ ਲਾਵਾਰਿਸ ਦਾ ਦਾਗ ਮਿਟਾ ਕੇ ਕਿਸਮਤ ਨੇ ਅੱਜ ਉਸ ਨੂੰ ਧੀ ਲਿਖ ਦਿੱਤਾ ਹੈ।